ਮੈਂ ਤੁਹਾਨੂੰ 5 ਮਿੰਟ 'ਚ ਫੋਨ ਕਰਦਾ, 5 ਮਿੰਟ 'ਚ, 10 ਮਿੰਟ ਦੇ ਦਿਓ ਬਸ। ਓਕੇ, ਓਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਸਕਦੇ ਹੋ, ਪਿਛਲੇ 15-20 ਦਿਨ ਤੋਂ ਸਾਡੇ ਠਾੜ ਦੇ ਇਲਾਕੇ 'ਚ ਜੋ ਕਰੋਪੀ ਚੱਲ ਰਹੀ ਹੈ, ਆਹ ਤੁਸੀਂ ਸਾਹਮਣੇ ਦੇਖ ਸਕਦੇ ਕਿ ਮੋਟਰਾਂ ਦੇ ਕੋਠੇ ਵੀ ਡੁੱਬੇ ਆ, ਇਸ ਸਾਈਡ ਸਾਰੇ ਘਰ ਡੁੱਬੇ ਆ। ਔਰ ਪਾਣੀ ਦੇਖੋ ਕਿੰਨਾ ਆ ਗਿਆ ਹੈ। ਔਰ ਪਿਛਲੇ ਕਈ ਦਿਨਾਂ ਤੋਂ ਸਾਡੇ ਲੋਕਾਂ ਦੇ ਜੋ ਹਾਲਾਤ ਬਣੇ ਪਏ ਹੈ, ਬੜੇ ਚਿੰਤਾਜਨਕ ਨੇ। ਔਰ ਸਾਡੇ ਲੋਕੀ ਇੰਨੇ ਹਿੰਮਤੀ ਹੈ ਕਿ ਉਹ ਖੁਦ ਹੀ ਪ੍ਰਸ਼ਾਸਨ ਦੀ ਮਦਦ ਤੋਂ ਬਿਨਾਂ ਹੀ ਆਪਣਾ ਸੇਵਾ ਕਰ ਰਹੇ ਆ। ਮਿੱਟੀ ਲਿਆ ਲਿਆ ਕੇ ਬੰਨ੍ਹ ਦੇ ਨਾਲ ਜਿੱਥੋਂ ਕਮਜ਼ੋਰ ਹੈ, ਉੱਥੇ ਮਿੱਟੀ ਪਾ ਰਹੇ ਆ। ਔਰ ਤੁਸੀਂ ਦੇਖ ਸਕਦੇ ਹੋ ਕਿ ਬਾਬਾ ਜੀ ਆਂਦੇ ਆ, ਜਿੰਨੇ ਵੀ ਆ ਸਾਡੀ ਸੰਪਰਦਾਇਕ ਨਾਲ, ਉਹ ਬਹੁਤ ਵੱਧ ਚੜ੍ਹ ਕੇ ਸਾਡੇ ਇਸ ਮਾੜੇ ਸਮੇਂ ਦੇ ਵਿੱਚ ਲੋਕਾਂ ਦਾ ਸਾਥ ਦੇ ਰਹੀਆਂ। ਜੇ ਬਾਬਾ ਜੀਆਂ ਦੀਆਂ ਸੰਪਰਦਾਇਆਂ, ਬਾਬਾ ਜੀ ਸਰਹਾਲੀ ਵਾਲੇ ਜਾਂ ਬਾਬਾ ਜੀ ਸੁਰ ਸਿੰਘ ਵਾਲੇ ਜਾਂ ਪਿੰਡ ਵਾਸੀ ਜਾਂ ਹੋਰ ਵੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨਾ ਹੋਣ ਤਾਂ ਹਾਲਾਤ ਹੋਰ ਹੀ ਚਿੰਤਾਜਨਕ ਹੋਣੇ ਸੀ। ਅਸੀਂ ਤਾਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਸਰਕਾਰ ਨੂੰ ਕਿ ਇਹ ਪਿੰਡ ਜੱਲੋਕੇ ਹੈ ਔਰ ਇਹਦੀ 1100 ਦੇ ਏਕੜ ਪੈਲੀ ਹੈ ਜਿਹੜੀ, ਉਹ ਸਾਰੀ ਦੀ ਸਾਰੀ ਪਿੰਡ ਜੱਲੋਕੇ ਦੀ ਡੁੱਬ ਗਈ ਹੈ। ਤੇ ਇਸ ਸਮੇਂ ਬਹੁਤ ਸਾਰਾ ਜੋ ਲੋੜ ਹੈ ਸੋਚਣ ਦੀ, ਉਹ ਅੱਜ ਤੋਂ 15-20 ਦਿਨ ਬਾਅਦ ਦੇ ਹਾਲਾਤਾਂ ਬਾਰੇ ਸੋਚਣ ਦੀ ਲੋੜ ਹੈ। ਅੱਜ ਹਰ ਚੀਜ਼ ਸੰਗਤ ਦੀ ਮਿਹਰਬਾਨੀ ਨਾਲ ਪਹੁੰਚ ਰਹੀ ਹੈ। ਸੰਗਤ ਇੰਨੀ ਕਿ ਪ੍ਰਮਾਤਮਾ ਨੇ ਸਿੱਖਾਂ ਨੂੰ ਇੰਨਾ ਕੁ ਹੌਸਲਾ ਦਿੱਤਾ ਹੈ ਕਿ ਉਹ ਖੁਦ ਬ ਖੁਦ ਹੀ ਸੇਵਾ ਕਰ ਰਹੇ ਹੈ। ਉਹਨਾਂ ਨੂੰ ਜਜ਼ਬਾ ਇੰਨਾ ਹੈ ਕਿ ਉਹ ਡੋਲਦੇ ਨਹੀਂ ਹੈ। ਇੱਥੋਂ ਦੇ ਕਿਸਾਨ ਵੇਖ ਲਓ, ਅਜੇ ਵੀ ਉਹਨਾਂ ਹਿੰਮਤ ਨਹੀਂ ਹਾਰੀ। ਔਰ ਅਸੀਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਾਡੇ ਲੋਕਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖ, ਛੇਤੀ ਤੋਂ ਛੇਤੀ ਇਹ ਸਾਡਾ ਇਹ ਪਾਣੀ ਦਾ ਪੱਧਰ ਹੈ ਜਿਹੜਾ ਘਟੇ ਔਰ ਆਉਣ ਵਾਲੇ ਸਮੇਂ 'ਚ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਹੈ, ਆਪਣੀਆਂ ਪੈਲੀਆਂ ਨੂੰ ਦੁਬਾਰਾ ਆਬਾਦ ਕਰਕੇ ਤੇ ਆਪਣਾ ਖੁਸ਼ਹਾਲ ਭਰਿਆ ਜੀਵਨ ਜੀਣ। ਔਰ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਬਹੁਤ ਸਾਰਾ ਸੰਗਤ ਸੇਵਾ ਕਰ ਰਹੀ ਹੈ। ਹਰ ਇਨਸਾਨ ਜਿਹੜਾ ਸੇਵਾ ਕਰ ਰਿਹਾ, ਚਾਹੇ ਉਹ ਥੋੜ੍ਹੀ ਕਰ ਰਿਹਾ, ਚਾਹੇ ਜ਼ਿਆਦਾ ਕਰ ਰਿਹਾ, ਉਹਦਾ ਧੰਨਵਾਦ। ਪਰ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਇੱਥੇ ਸੰਗਤ ਲਈ 15-20 ਦਿਨ ਬਾਅਦ ਹੋਰ ਲੋੜ ਪਏਗੀ। ਉਸ ਸਮੇਂ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਸਾਰਾ ਕੁਝ ਧਿਆਨ ਦੇ ਨਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।